ਤੇ ਹੁਣ ਖਬਰਾਂ ਦਾ ਰੁਖ ਕਰਾਂਗੇ। ਘਰ ਦੀ ਮੰਧਾਲੀ ਦੇ ਨੂੰ ਦੱਸਦੇ ਕਿ ਉੱਚਾ ਚੁੱਕਣ ਦੇ ਲਈ ਅਮਰੀਕਾ ਗਏ ਨੌਜਵਾਨਾਂ ਨੂੰ ਅਮਰੀਕਾ ਦੀ ਸਰਕਾਰ ਦੇ ਵੱਲੋਂ ਡਿਪੋਰਟ ਕੀਤਾ ਗਿਆ। ਡਿਪੋਰਟ ਹੋਣ ਤੋਂ ਬਾਅਦ ਆਪਣੇ ਘਰ ਪਹੁੰਚੇ ਜ਼ਿਲ੍ਹਾ amritsar ਦੇ ਪਿੰਡ ਸਲੇਮਪੁਰਾ ਦੇ ਨੌਜਵਾਨ ਦਲੇਰ ਸਿੰਘ ਨਾਲ India News Punjab ਨੇ ਖਾਸ ਗੱਲਬਾਤ ਕੀਤੀ ਹੈ। ਡਿਪੋਰਟ ਹੋ ਕੇ ਘਰ ਪਹੁੰਚੇ ਦਲੇਰ ਸਿੰਘ ਨੇ ਦੱਸੀ ਕਹਾਣੀ। ਲੱਖਾਂ ਰੁਪਏ ਦਾ ਕਰਜ਼ਾ ਚੱਕ ਕੇ ਘਰ ਦੀ ਗਰੀਬੀ ਅਤੇ ਭਵਿੱਖ ਨੂੰ ਸੁਧਾਰਨ ਦੇ ਲਈ ਗਿਆ ਸੀ, ਲੇਕਿਨ ਏਜੰਟ ਦੇ ਵੱਲੋਂ ਇੱਕ ਨੰਬਰ 'ਚ ਵੀਜ਼ਾ ਲਵਾ ਕੇ ਭੇਜਣ ਦਾ ਝਾਂਸਾ ਦੇ ਕੇ ਡੋਂਕੀ ਲਗਾਈ ਗਈ। ਪਨਾਮਾ ਦੇ ਜੰਗਲਾਂ ਦੇ ਵਿੱਚੋਂ ਹੁੰਦੇ ਹੋਏ 7 ਮਹੀਨਿਆਂ ਦੀ ਕੜੀ ਮਿਹਨਤ ਦੇ ਨਾਲ ਉਹ ਅਮਰੀਕਾ ਪਹੁੰਚੇ। ਅਮਰੀਕਾ ਸਰਕਾਰ ਦੇ ਵੱਲੋਂ ਰਿਲੀਜ਼ ਕਰਨ ਦਾ ਕਹਿ ਕੇ ਹੱਥ ਕੜੀਆਂ ਬੇੜੀਆਂ ਲਗਾ ਕੇ ਡਿਪੋਰਟ ਕਰਕੇ ਭੇਜਿਆ ਸ਼੍ਰੀ ਗੁਰੂ ਰਾਮਦਾਸ ਇੰਟਰਨੈਸ਼ਨਲ ਏਅਰਪੋਰਟ।
ਦੀ ਗਰੀਬੀ ਨੂੰ ਚੁੱਕਣ ਵਾਸਤੇ ਅਤੇ ਰੋਜੀ ਰੋਟੀ ਕਮਾਉਣ ਲਈ ਅਮਰੀਕਾ ਗਏ ਭਾਰਤੀ ਨੌਜਵਾਨਾਂ ਨੂੰ ਅਮਰੀਕਾ ਵੱਲੋਂ ਜਿਹੜਾ ਡਿਪੋਰਟ ਕੀਤਾ ਗਿਆ ਤੇ ਡਿਪੋਰਟ ਕਰਨ ਤੋਂ ਬਾਅਦ ਜਿਹੜੇ ਨੌਜਵਾਨ ਨੇ ਹੁਣ ਆਪਣੇ ਘਰਾਂ 'ਚ ਪਹੁੰਚੇ ਨੇ। ਜਿਸ ਤਰੀਕੇ ਨਾਲ ਕੱਲ ਵੀ ਵੇਖਿਆ ਤੁਸੀਂ ਕਿ ਏਅਰਪੋਰਟ ਦੇ ਰਾਹੀਂ 104 ਜਿਹੜੇ ਭਾਰਤੀ ਸੀਗੇ ਉਹਨਾਂ ਨੂੰ ਡਿਪੋਰਟ ਕੀਤਾ ਗਿਆ ਸੀ। ਇਸੇ ਤਰੀਕੇ ਨਾਲ ਹੀ amritsar ਦੇ ਪਿੰਡ ਸਲੇਮਪੁਰਾ ਵਿੱਚ ਮੌਜੂਦ ਆ, ਜਿੱਥੇ ਦੇ ਸਾਡੇ ਨਾਲ ਦਲੇਰ ਸਿੰਘ ਜੀ ਮੌਜੂਦ ਨੇ, ਜਿਹੜੇ ਕਿ ਡਿਪੋਰਟ ਹੋ ਕੇ ਆਪਣੇ ਘਰ ਪਹੁੰਚੇ ਨੇ। ਹਾਂਜੀ ਦਲੇਰ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰੀਕੇ ਦਾ ਮੰਜ਼ਰ ਸੀਗਾ ਜਦੋਂ ਤੁਸੀਂ ਗਏ ਸੀਗੇ, ਕਿਹੜੇ ਹਾਲਾਤਾਂ 'ਚ ਗਏ ਸੀਗੇ?
ਅਸੀਂ ਘਰ ਦੀ ਗਰੀਬੀ ਦੇ ਹਾਲਾਤ ਲਈ ਆਪਣਾ ਭਵਿੱਖ ਜਗਾਉਣ ਲਈ ਗਏ ਸੀ ਤੇ ਪਰ ਸਾਨੂੰ ਨਹੀਂ ਸੀ ਪਤਾ ਸਾਡੇ ਨਾਲ ਆਹ ਹੋ ਜਾਣਾ।
ਪਰ ਜਦੋਂ ਦੇਖਦੇ ਕਿ ਅਮਰੀਕਾ ਜਾਣਾ ਹੁੰਦਾ ਤਾਂ ਲੱਖਾਂ ਰੁਪਏ ਲੱਗ ਜਾਂਦੇ ਆ, ਕਿੰਨੀ ਕੁ ਲਾਗਤ ਲੱਗੀ, ਕਿਹੜੇ ਹਾਲਾਤਾਂ 'ਚ ਗਏ ਸੀ, ਕਿਉਂਕਿ ਇੰਨੇ ਪੈਸੇ ਇਕੱਠੇ ਵੀ ਨਹੀਂ ਹੁੰਦੇ ਵੱਡੇ ਪੱਧਰ ਤੇ ਜਿਹੜੇ ਵੱਡੀਆਂ ਰਕਮਾਂ ਲੱਗਦੀਆਂ।
ਹਾਂਜੀ, ਮੈਂ ਕੁਛ ਆਪਣੀ ਜ਼ਮੀਨ ਗਹਿਣੇ ਪਾਈ ਸੀ, ਕੁਛ ਮੈਂ ਦੋਸਤਾਂ ਕੋਲ ਪੈਸੇ ਫੜੇ ਸੀ। ਹਾਂਜੀ।
ਬਿਲਕੁਲ। ਫਿਰ ਤੁਸੀਂ ਕਿਸ ਤਰੀਕੇ ਨਾਲ ਪਹੁੰਚੇ ਜਦੋਂ ਆਪਾਂ ਅਮਰੀਕਾ ਪਹੁੰਚਦੇ ਆ ਤੇ ਕਿਹੜੇ ਤਰੀਕੇ ਨਾਲ ਤੁਸੀਂ ਡੌਂਕੀ ਲਾ ਕੇ ਗਏ ਸੀਗੇ ਕਿ ਜਾਂ ਆਰਾਮ ਨਾਲ ਗਏ ਸੀ?
ਨਹੀਂ, ਮੇਰਾ ਡੋਂਕੀ ਵਾਲਾ ਨਹੀਂ ਸੀ। ਮੈਨੂੰ ਕਹਿੰਦੇ ਸੀ ਕਿ ਮੇਰਾ ਏਜੰਟ ਕਿ ਮੈਂ ਤੇਰਾ ਇੱਕ ਨੰਬਰ 'ਚ ਹੀ ਕੰਮ ਕਰਾਉਂਗਾ, ਕਿਉਂਕਿ ਮੈਂ ਡੋਂਕੀ ਨਹੀਂ ਪਸੰਦ ਕਰਦਾ। ਪਰ ਮੈਨੂੰ ਰਸਤੇ 'ਚ ਜਾ ਕੇ ਮੈਨੂੰ ਮਜਬੂਰ ਹੋ ਕੇ ਡੋਂਕੀ ਹੀ ਲਾਉਣੀ ਪਈ।
ਅੱਛਾ ਜੀ।
ਕਿਉਂਕਿ ਉੱਥੋਂ ਵੀਜ਼ਾ ਨਹੀਂ ਉਹਨੂੰ ਮਿਲਦਿਆ ਸੀ। ਫਿਰ ਮੈਨੂੰ ਕਹਿੰਦਾ ਕਿ ਤੂੰ ਅੱਧ 'ਚ ਆ ਗਿਆ, ਸਾਰੇ ਇਦਾਂ ਜਾਣਦੇ ਤੇ ਤੂੰ ਵੀ ਚੱਲ ਜਾ।
ਪਰ ਜ਼ਿਆਦਾਤਰ ਵੇਖਦੇ ਆ ਕਿ ਅਮਰੀਕਾ ਜਾਣ ਵਾਸਤੇ ਨੌਜਵਾਨਾਂ ਨੂੰ ਕੰਧਾਂ ਟੱਪਣੀਆਂ ਪੈਂਦੀਆਂ ਨੇ, ਜੰਗਲਾਂ ਦੇ ਵਿੱਚੋਂ ਦੀ ਜਾਣਾ ਪੈਂਦਾ। ਤੁਸੀਂ ਕਿਹੜੇ ਹਾਲਾਤਾਂ 'ਚ ਗਏ ਸੀ? ਕੰਧ ਟੱਪ ਕੇ ਗਏ ਸੀ, ਜੰਗਲਾਂ ਦੇ ਵਿੱਚੋਂ ਦੀ ਗਏ ਸੀ?
ਹਾਂਜੀ, ਮੈਨੂੰ ਫਿਰ ਉੱਥੋਂ ਮੈਂ ਤੁਹਾਨੂੰ ਦੱਸਿਆ ਸੀ ਨਾ ਅੱਗੇ ਵੀ ਕਿ ਮੈਂ ਉੱਥੋਂ ਬ੍ਰਾਜ਼ੀਲ ਤੋਂ ਇੱਕ ਨੰਬਰ ਵੀਜ਼ਾ ਲੈਣਾ ਚਾਹੁੰਦਾ ਸੀ, ਪਰ ਉਹ ਨਹੀਂ ਸੀ ਮਿਲ ਰਿਹਾ ਤੇ ਪਰ ਮੈਨੂੰ ਬ੍ਰਾਜ਼ੀਲ ਤੋਂ ਫਿਰ ਡੋਂਕੀ ਹੀ ਲਾਉਣੀ ਪਈ।
ਅੱਛਾ ਜੀ। ਕਿਉਂਕਿ ਫਿਰ ਤੁਸੀਂ ਪਨਾਮਾ ਦੇ ਜੰਗਲਾਂ ਥਾਣੀ ਹੋ ਕੇ ਗਏ ਕਿ ਸਿੱਧਾ ਸਿੰਪਲ ਤੌਰ ਤੇ ਨਿਕਲ ਗਏ ਸੀਗੇ?
ਨਹੀਂ ਜੀ, ਮੈਂ ਪਨਾਮਾ ਦੇ ਜੰਗਲ ਕੱਢੇ ਆ ਜੀ।
ਅੱਛਾ ਜੀ। ਜੰਗਲ ਕਿਸ ਹਾਲਾਤ ਸੀਗੇ ਉੱਥੋਂ ਦੇ, ਕੀ ਹਾਲਾਤ ਸੀ ਜੰਗਲਾਂ ਦੇ ਵਿੱਚ?
ਜੰਗਲ ਦੇ ਬਹੁਤ ਬੁਰੇ ਹਾਲ ਸੀ। ਜੰਗਲ 'ਚ ਲਾਸ਼ਾਂ ਦੇ ਪਿੰਜਰ ਵੀ ਅਸੀਂ ਵੇਖੇ ਆ ਜੀ। ਹਾਂਜੀ, ਤੇ ਬਹੁਤ ਜ਼ਿਆਦਾ ਬੁਰੇ ਹਾਲ ਸੀ। 3 ਦਿਨ ਦਾ ਜੰਗਲ ਆ, ਤੀਜੇ ਦਿਨ ਬਾਅਦ ਸਾਨੂੰ ਕੈਂਪ ਜਾਣਾ ਪੈਂਦਾ। 3 ਕੈਂਪ ਆ, ਫਸਟ, ਸੈਕੰਡ, ਥਰਡ।
ਠੀਕ ਹੈ। ਫਿਰ ਤੁਸੀਂ ਜਦੋਂ ਪਨਾਮਾ ਤੋਂ ਨਿਕਲ ਕੇ ਗਏ ਸੀ, ਸਰਹੱਦ ਤੇ ਪਹੁੰਚ ਗਏ ਸੀਗੇ ਅਮਰੀਕਾ ਦੀ, ਤੇ ਫਿਰ ਕਿਸ ਤਰੀਕੇ ਨਾਲ ਕੰਧ ਟੱਪੀ ਸੀਗੀ ਕਿ ਥੱਲਿਓਂ ਦੀ ਕਿਸ ਤਰੀਕੇ ਨਾਲ ਨਿਕਲੇ ਸੀਗੇ?
ਨਹੀਂ ਜੀ, ਅਸੀਂ ਕੰਧ ਨਹੀਂ ਸੀ ਟੱਪੀ। ਅਸੀਂ ਮੈਕਸੀਕੋ ਦੇ ਬਾਰਡਰ ਤੇ ਖੜ ਗਏ ਹਾਂ ਤਾਂ ਪੈਟਰੋਲੀਅਮ ਵਾਲੇ ਉੱਥੇ ਘੁੰਮਦੇ ਪਰਲੀ ਸਾਈਡ, ਅਸੀਂ ਉਹਨਾਂ ਨੂੰ ਆਵਾਰਸਟ ਹੋਏ ਹਾਂ ਕਿ ਸਾਨੂੰ ਅਸੀਂ ਕੰਮ ਲਈ ਆਏ ਆ ਤੇ ਤੁਸੀਂ ਸਾਨੂੰ ਅਰੈਸਟ ਕਰੋ। ਕਹਿੰਦੇ ਸੀ ਕਿ ਬਾਅਦ ਚ ਆਵਾਂਗੇ, ਬਾਅਦ ਚ ਆਵਾਂਗੇ। ਫਿਰ ਦੂਜੀ ਵਾਰ ਫਿਰ ਫੋਨ ਲਾਇਆ ਤੇ ਫਿਰ ਉਹ ਆਏ।
ਠੀਕ ਹੈ, ਫਿਰ ਤੁਹਾਨੂੰ ਉਹਨਾਂ ਨੇ ਅਰੈਸਟ ਕਰ ਲਿਆ, ਉਸ ਤੋਂ ਬਾਅਦ ਕੀ ਪ੍ਰਕਿਰਿਆ ਚੱਲੀ, ਕਿਸ ਤਰੀਕੇ ਦੇ ਹਾਲਾਤ ਸੀ? ਉਹਨਾਂ ਤੁਹਾਨੂੰ ਫਿਰ ਕੈਂਪ 'ਚ ਰੱਖਿਆ ਹੋਣਾ, ਅਰੈਸਟ ਕਰ ਲਿਆ ਸੀਗਾ, ਕਿਸ ਤਰੀਕੇ ਦੇ ਹਾਲਾਤ ਸੀਗੇ ਉੱਥੋਂ ਦੇ? ਖਾਣਾ ਮਿਲਦਾ ਸੀ ਖਾਣ ਨੂੰ?
ਹਾਂਜੀ, ਖਾਣਾ ਮਿਲਦਾ ਸੀ। ਖਾਣਾ 5 ਟਾਈਮ ਦਿੰਦੇ ਸੀ ਖਾਣਾ ਉਹ।
ਅੱਛਾ ਜੀ, ਕੀ ਕੀ ਦਿੰਦੇ ਸੀ ਖਾਣ ਨੂੰ?
ਉਹ ਲੇਜ਼ ਦਿੱਤੇ ਸੀ, ਦਾਖਾਂ ਦਿੰਦੇ ਸੀ ਤੇ ਐਪਲ ਦਿੰਦੇ ਸੀ ਤੇ ਦੁੱਧ ਦਿੰਦੇ ਸੀ। ਮਤਲਬ ਕਿ ਹਰ 3 ਘੰਟੇ ਬਾਅਦ ਖਾਣਾ ਦਿੰਦੇ ਸੀ, ਪ੍ਰੋਪਰ ਤੇ ਦਿੰਦੇ ਸੀ, ਇਹੋ ਜਿਹੀ ਗੱਲ ਨਹੀਂ।
ਅੱਛਾ ਜੀ, ਪਰ ਫਿਰ ਬਾਅਦ ਵਿੱਚ ਤੁਹਾਨੂੰ ਉਹਨਾਂ ਨੇ ਜਦੋਂ ਦੱਸਿਆ ਕਿ ਤੁਸੀਂ ਹੁਣ ਤੁਹਾਨੂੰ ਇੰਡੀਆ ਭੇਜਣ ਲੱਗੇ, ਕਿਸ ਤਰੀਕੇ ਨਾਲ ਦੱਸਿਆ ਸੀ? ਤੁਹਾਨੂੰ ਦੱਸਿਆ ਇੰਡੀਆ ਭੇਜਣ ਲੱਗੇ ਕਿ ਤੁਹਾਨੂੰ ਉਹਨਾਂ ਨੇ ਉਸੇ ਤਰੀਕੇ ਨਾਲ ਹੀ ਨਾਰਮਲ ਤਰੀਕੇ ਨਾਲ ਚੁੱਪ ਕਰਕੇ ਲਿਆ ਕੇ ਪਲੇਨ 'ਚ ਬਿਠਾ ਦਿੱਤਾ ਜੀ?
ਸਾਨੂੰ ਇਹੋ ਜਿਹਾ ਕੁਝ ਨਹੀਂ ਦੱਸਿਆ। ਸਾਨੂੰ ਉਹਨਾਂ ਕਿਹਾ ਕਿ ਤੁਹਾਨੂੰ ਅਸੀਂ ਰਿਲੀਜ਼ ਕਰਨ ਲੱਗੇ ਹਾਂ।
ਅੱਛਾ ਜੀ।
ਹਾਂਜੀ, ਅਸੀਂ ਤੇ ਇਹ ਸੋਚਿਆ ਕਿ ਅਸੀਂ ਇਹਨਾਂ ਦਾ ਕਿਹੜਾ ਕਾਨੂੰਨ ਕੋਈ ਤੋੜਿਆ ਤੇ ਅਸੀਂ ਤੇ ਵੈਸੇ ਹੀ ਅੰਦਰ ਆਣ ਕੇ ਕੰਮ ਲਈ ਇਹਨਾਂ ਨੂੰ ਕਿਹਾ ਤੇ ਪਰ ਸਾਨੂੰ ਤੇ ਪਤਾ ਉਦੋਂ ਲੱਗਾ ਕਿ ਜਦੋਂ ਸਾਨੂੰ ਪਲੇਨ 'ਚ ਹੀ ਬਹਾਤਾ ਇਹਨਾਂ ਨੇ।
ਪਰ ਜਦੋਂ ਤੁਹਾਨੂੰ ਪਲੇਨ 'ਚ ਲੈ ਕੇ ਆਏ, ਅਸੀਂ ਕਾਫੀ ਜਿਹੜੀਆਂ ਗੱਲਾਂ ਹੋ ਰਹੀਆਂ ਸੀ ਕਿ ਪਲੇਨ ਦੇ ਵਿੱਚ ਜੰਜੀਰਾਂ ਨਾਲ ਬੰਨ੍ਹ ਕੇ ਲੈ ਕੇ ਆਏ ਆ, ਬੇੜੀਆਂ ਨਾਲ ਲਾਈਆਂ ਸੀਗੀਆਂ, ਹੱਥਕੜੀਆਂ ਲਾਈਆਂ ਸੀਗੀਆਂ, ਕਿੱਦਾਂ ਦੇ ਹਾਲਾਤ ਸੀਗੇ ਪਲੇਨ ਦੇ ਵਿੱਚ?
ਹਾਂਜੀ, ਉਹਨਾਂ ਹੱਥ ਕੜੀਆਂ ਲਾਈਆਂ ਤੇ ਬੇੜੀਆਂ ਵੀ ਲਾਈਆਂ ਸੀ।
ਅੱਛਾ ਜੀ।
ਹਾਂਜੀ।
ਪਲੇਨ ਦੇ ਵਿੱਚ ਵੀ ਕਾਫੀ ਲੰਮਾ ਸਮਾਂ ਸੀ ਕਿਉਂਕਿ 36 ਘੰਟਿਆਂ ਦਾ ਸਫ਼ਰ ਸੀਗਾ, ਤੇ ਕਿੱਦਾਂ ਦਾ ਸਫ਼ਰ ਸੀਗਾ? ਕੀ ਖਾਣ ਪੀਣ ਨੂੰ ਮਿਲਦਾ ਰਿਹਾ ਵਿੱਚ ਕੁਝ?
ਹਾਂਜੀ, ਖਾਣ ਲਈ ਦਿੰਦੇ ਸੀ ਉਹ।
ਅੱਛਾ ਜੀ।
ਹਾਂਜੀ, ਖਾਣ ਲਈ ਉਹੀ ਜੋ ਅੰਦਰ ਉਹ ਦਿੰਦੇ ਸੀ, ਚੌਂਕੀ 'ਚ ਦਿੰਦੇ ਸੀ, ਉਹੀ ਉੱਥੇ ਦਿੰਦੇ ਸੀ।
ਠੀਕ ਹੈ।
ਮਤਲਬ ਕਿ ਲੇਜ਼ ਹੀ ਦਿੰਦੇ ਸੀ ਜ਼ਿਆਦਾ, ਇਹੀ ਕੁਛ ਉਹਨਾਂ ਦਿੰਦੇ।
ਪਰ ਕੀ ਲੱਗਦਾ ਕਿ ਇਹ ਤੁਸੀਂ ਆਪਣੇ ਰੋਜੀ ਰੋਟੀ ਕਮਾਉਣ ਲਈ ਗਏ ਸੀ, ਪਰ ਇੱਕ ਵੱਡਾ ਜਿਹੜਾ ਇੱਕ ਕਹਿ ਦਈਏ ਕਿ ਅਸਮਾਨ ਟੁੱਟ ਜਾਣਾ, ਵੱਡਾ ਹਾਦਸਾ ਹੋ ਜਾਣਾ, ਇਹ ਹਾਦਸੇ ਤੋਂ ਘੱਟ ਨਹੀਂ ਹੁੰਦਾ ਕਿ ਇੱਕਦਮ ਇੱਕ ਇੰਨੇ ਪੈਸੇ ਲਾ ਕੇ, ਵੱਡੀਆਂ ਰਕਮਾਂ ਲਾ ਕੇ ਆਪਾਂ ਇੱਕ ਰੋਜੀ ਰੋਟੀ ਕਮਾਉਣ ਲਈ, ਘਰ ਦਾ ਭਵਿੱਖ ਚਮਕਾਉਣ ਲਈ ਗਏ ਸੀ, ਆਪਣੇ ਆਪ ਨੂੰ ਚਮਕਾਉਣ ਲਈ ਗਏ ਸੀ, ਪਰ ਉੱਥੋਂ ਡਿਪੋਰਟ ਕਰ ਦਿੱਤਾ ਗਿਆ, ਵਾਪਸ ਘਰ ਆਉਣਾ ਪੈ ਗਿਆ। ਹੁਣ ਕਿਸ ਤਰੀਕੇ ਦੇ ਹਾਲਾਤ ਨੇ?
ਹੁਣ ਤੁਹਾਨੂੰ ਪਤਾ ਹੈ ਜੀ, ਹੁਣ ਤਾਂ ਸਭ ਕੁਝ ਹੀ ਉੱਜੜ ਗਿਆ, ਸਾਰਾ ਕੁਝ ਦਾਅ ਤੇ ਲੱਗ ਗਿਆ। ਆਪਣਾ ਭਵਿੱਖ ਜਮਾਉਣ ਲਈ ਗਏ ਸੀ, ਪਰ ਨਹੀਂ, ਉਹ ਸੁਪਨੇ ਸਾਰੇ ਫੇਲ ਹੋ ਗਏ।
ਪਰ ਅੱਜ ਵੀ ਹੱਲੇ ਵੀ ਵੱਡੇ ਪੱਧਰ ਤੇ ਨੌਜਵਾਨ ਜਿਹੜੇ ਨੇ ਅਜਿਹੇ ਜਿਹੜੇ ਰਸਤੇ ਲੱਭਦੇ ਨੇ ਕਿ ਕਿਸੇ ਤਰੀਕੇ ਨਾਲ ਵਿਦੇਸ਼ਾਂ 'ਚ ਪਹੁੰਚਿਆ ਜਾਵੇ, ਸਟੱਡੀ ਨਹੀਂ ਹੈਗੀ, ਪੈਸੇ ਵੀ ਘੱਟ ਨੇ, ਪਰ ਫਿਰ ਵੀ ਸੋਚਦੇ ਨੇ ਕਿ ਅਸੀਂ ਵੱਡੇ ਦੇਸ਼ਾਂ 'ਚ ਪਹੁੰਚਿਆ ਜਾਵੇ। ਕੀ ਅਪੀਲ ਕਰਨੀ ਚਾਹੋਗੇ ਉਹਨਾਂ ਨੂੰ ਜਿਹੜਾ ਤੁਹਾਡੇ ਨਾਲ ਹਾਦਸਾ ਆਇਆ ਉਹਨਾਂ ਨਾਲ ਨਾ ਵਰਤੇ?
ਮੈਂ ਤੇ ਇਹੀ ਅਪੀਲ ਕਰਨਾ ਚਾਹੁੰਦਾ ਕਿ ਇੱਕ ਨੰਬਰ 'ਚ ਜਾਓ ਜੇ ਜਾਣਾ ਤੇ, ਪਰ 2 ਨੰਬਰ ਦਾ ਰਸਤਾ ਨਾ ਪੈਣਾ, ਕਿਉਂਕਿ ਨਹੀਂ ਤਾਂ ਫਿਰ ਸਾਡੇ ਵਾਲਾ ਹੀ ਹਾਲ ਹੋਊਗਾ। ਕੋਈ ਪਤਾ ਨਹੀਂ ਹੈ ਕਿ ਉਹ ਅੰਦਰ ਵੀ ਰੱਖ ਸਕਦੇ ਤੇ ਡਿਪੋਰਟ ਵੀ ਕਰ ਸਕਦੇ। ਹੁਣ ਤਾਂ ਵੈਸੇ ਉਹ ਡਿਪੋਰਟ ਹੀ ਕਰਨ ਦੇ ਆ, ਇੱਕ ਨੰਬਰ ਦਾ ਹੀ ਰਸਤਾ ਚੁਣੋ।
ਪਰ ਕੀ ਸਰਕਾਰ ਨੂੰ ਅਪੀਲ ਕਰਨੀ ਚਾਹੋਗੇ ਕਿ ਇਹੋ ਜਿਹੇ ਅਜਿਹੇ ਏਜੰਟਾਂ ਉੱਤੇ ਕਾਰਵਾਈ ਹੋਵੇ ਅਤੇ ਤੁਹਾਡੇ ਜਿਹੜੇ ਲੱਗੇ ਆ, ਰਕਮਾਂ ਲੱਗੀਆਂ ਨੇ, ਵਾਪਸ ਮੁੜ ਸਕਣ?
ਹਾਂਜੀ, ਇਹ ਏਜੰਟਾਂ ਤੇ ਕਾਰਵਾਈ ਚਾਹੀਦੀ ਹੈ, ਸਰਕਾਰ ਨੂੰ ਚਾਹੀਦੀ ਹੈ, ਸਖਤ ਤੋਂ ਸਖਤ ਕਾਰਵਾਈ ਚਾਹੀਦੀ ਹੈ ਏਜੰਟ, ਕਿਉਂਕਿ ਇਹ ਕੰਮ ਨਾ ਕਰਨ, ਸਾਡੇ ਵਰਗੇ ਹੋਰ ਨਾ ਕੋਈ ਫਸਣ।
ਠੀਕ ਆ। ਲਗਾਤਾਰ ਅਸੀਂ ਇਸ ਵੇਲੇ amritsar ਜ਼ਿਲ੍ਹਾ ਦੇ ਪਿੰਡ ਸਲੇਮਪੁਰਾ ਵਿੱਚ ਮੌਜੂਦ ਸੀਗੇ, ਜਿੱਥੋਂ ਦੇ ਅਸੀਂ ਦਲੇਰ ਸਿੰਘ ਨਾਲ ਗੱਲ ਕਰ ਰਹੇ ਸੀ, ਜੋ ਕਿ ਅਮਰੀਕਾ ਤੋਂ ਡਿਪੋਰਟ ਹੋ ਕੇ ਆਪਣੇ ਅੱਜ ਹੁਣੇ ਸਵੇਰੇ ਘਰ ਪਹੁੰਚੇ ਨੇ, ਜਿਨ੍ਹਾਂ ਵੱਲੋਂ ਆਪਣੀ ਦੁੱਖ ਭਰੀ ਦਾਸਤਾਂ ਸੁਣਾਈ ਗਈ ਆ ਕਿ ਕਿਸ ਤਰੀਕੇ ਨਾਲ ਉਹ ਪਨਾਮਾ ਦੇ ਜੰਗਲਾਂ 'ਚ ਹੁੰਦੇ ਹੋਏ ਉਹ ਜਿਹੜੇ ਅਮਰੀਕਾ ਪਹੁੰਚਦੇ ਨੇ ਤੇ ਅਮਰੀਕਾ ਪਹੁੰਚਣ ਤੋਂ ਬਾਅਦ 'ਚ ਉਹਨਾਂ ਨੂੰ ਅਰੈਸਟ ਕਰ ਲਿਆ ਜਾਂਦਾ। ਉਸ ਤੋਂ ਬਾਅਦ 'ਚ ਅਰੈਸਟ ਕਰਨ ਤੋਂ ਬਾਅਦ 'ਚ ਕਾਫੀ ਲੰਮਾ ਸਮਾਂ, ਜਿਸ ਤਰੀਕੇ ਉਹਨਾਂ ਨੇ ਦੱਸਿਆ ਕਿ 6 ਤੋਂ 7 ਮਹੀਨੇ ਉਹਨਾਂ ਨੂੰ ਅਰੈਸਟ ਕਰਨ ਤੋਂ ਬਾਅਦ 'ਚ ਜਦੋਂ ਬਾਹਰ ਕੱਢ ਕੇ ਉਹਨਾਂ ਨੂੰ ਰਿਲੀਵ ਕੀਤਾ ਜਾਂਦਾ, ਤਾਂ ਰਿਲੀਵ ਕਰਕੇ ਸਿੱਧਾ ਹੀ ਜਹਾਜ਼ 'ਚ ਬਿਠਾ ਕੇ ਡਿਪੋਰਟ ਕਰ ਦਿੱਤਾ ਜਾਂਦਾ ਤੇ ਇੰਡੀਆ 'ਚ ਭੇਜ ਦਿੱਤਾ ਜਾਂਦਾ ਹੈ। ਤੇ ਨਾਲ ਨਾਲ ਉਹਨਾਂ ਵੱਲੋਂ ਲੋਕ ਕਿਤੇ ਨਾ ਕਿਤੇ ਅਪੀਲ ਕੀਤੀ ਜਾ ਰਹੀ ਆ ਲੋਕਾਂ ਤੇ ਨੌਜਵਾਨਾਂ ਨੂੰ ਕਿ ਅਜਿਹੇ ਰਸਤੇ ਨਾ ਅਪਣਾਓ ਜਿਸ ਨਾਲ ਮੇਰੇ ਵਰਗੇ ਹਾਲਾਤ ਹੋਣ, ਕਿਉਂਕਿ ਘਰੋਂ ਪੈਲੀ ਵੀ ਵੇਚੀ ਆ, ਘਰ ਦੇ ਹਾਲਾਤ ਨੂੰ ਸੁਧਾਰਨ ਲਈ ਗਏ ਸੀ, ਪਰ ਹਾਲਾਤ ਖਰਾਬ ਕਰਕੇ ਵਾਪਸ ਮੁੜੇ ਨੇ। ਪਰ ਇਹ ਇੱਕ ਮੈਸੇਜ ਜਿਹੜਾ ਅਸੀਂ ਵੀ India news Punjab ਤੋਂ ਸਾਰਿਆਂ ਨੂੰ ਦੇਣਾ ਚਾਹਾਂਗੇ ਕਿ ਜਦੋਂ ਵੀ ਵਿਦੇਸ਼ਾਂ 'ਚ ਜਾਣਾ ਆ, ਪੜ੍ਹ ਲਿਖ ਕੇ ਜਾਓ ਜਾਂ ਆਪਣੀ ਲੀਗਲ ਤਰੀਕੇ ਨਾਲ ਵਰਕ ਪਰਮਿਟ ਤੇ ਜਾਓ, ਪਰ ਅਜਿਹੇ ਤਰੀਕੇ ਨਾ ਅਜਮਾਓ ਜਿਸ ਨਾਲ ਘਰ ਦਾ ਨੁਕਸਾਨ ਹੋਵੇ, ਆਪਣਾ ਨੁਕਸਾਨ ਹੋਵੇ ਤੇ ਆਪਣੇ ਪਰਿਵਾਰ ਦਾ ਨੁਕਸਾਨ ਹੋਵੇ। ਬਾਕੀ ਤੁਸੀਂ ਜੁੜੇ ਰਹੋ ਇਦਾਂ India news Punjab ਦੇ ਨਾਲ। amritsar ਤੋਂ ਜਗਜੀਤ।